ਪਿੰਡ ਬਰਵਾਲੀ ਵਿਖੇ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਲਈ ਹੁਨਰ ਸਟੂਡੈਂਟ ਕਨੈਕਟ ਸੈਂਟਰ ਦਾ ਉਦਘਾਟਨ। ਪਿੰਡ ਬਰਵਾਲੀ ਵਿਖੇ ਮਹਿਲਾਵਾਂ ਨੂੰ ਆਰਥਿਕ ਰੂਪ 'ਚ ਆਤਮ ਨਿਰਭਰ ਬਣਾਉਣ ਦੇ ਉਦੇਸ਼ ਨਾਲ ਹੁਨਰ ਆਨਲਾਈਨ ਕੋਰਸ ਤਹਿਤ ਹੁਨਰ ਸਟੂਡੈਂਟ ਕਨੈਕਟ ਸੈਂਟਰ ਦਾ ਉਦਘਾਟਨ ਕੀਤਾ ਗਿਆ। ਹੁਨਰ ਸਟੂਡੈਂਟ ਕਨੈਕਟ ਸੈਂਟਰ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਕੰਪਨੀ ਦੀ CEO madam ਨਿਸ਼ਤਾ ਜੋਗੇਸ਼ ਨੇ ਕਿਹਾ ਕਿ ਆਰਥਿਕ ਤੌਰ ਤੇ ਕਮਜ਼ੋਰ ਜਾਂ ਘਰੇਲੂ ਔਰਤਾਂ, ਜਿਹੜੀਆਂ ਕਿਸੇ ਕਾਰਨ ਆਪਣੀ ਪੜ੍ਹਾਈ ਅੱਧ ਵਿਚਕਾਰ ਛੱਡ ਚੁੱਕੀਆਂ ਸਨ, ਉਹਨਾਂ ਨੂੰ ਉਕਤ ਸੈਂਟਰ ਦਾ ਵੱਡਾ ਲਾਭ ਹੋਵੇਗਾ। ਉਹਨਾਂ ਕਿਹਾ ਕਿ ਉਕਤ ਔਰਤਾਂ ਆਪਣੇ ਅਧੂਰੇ ਰਹਿ ਗਏ ਸੁਪਨਿਆਂ ਨੂੰ ਸਾਕਾਰ ਕਰ ਸਕਦੀਆਂ ਹਨ, ਕਿਉਂਕਿ ਉਕਤ ਔਰਤਾਂ ਅਨੀਤਾ ਬੁਟੀਕ ਅਤੇ ਬਿਊਟੀ ਪਾਰਲਰ ਬਰਵਾਲੀ ਸੈਂਟਰ ਰਾਹੀਂ ਆਨਲਾਈਨ ਟ੍ਰੇਨਿੰਗ ਲੈ ਕੇ ਆਪਣੇ ਪੈਰਾਂ ਤੇ ਖੜੀਆਂ ਹੋ ਸਕਦੀਆਂ ਹਨ, ਜਿਸ ਨਾਲ ਉਹਨਾਂ ਕੁੜੀਆਂ 'ਚ ਆਤਮ ਨਿਰਭਰਤਾ ਪੈਦਾ ਹੋ ਸਕੇਗੀ ਤੇ ਉਹ ਆਪਣੇ ਪਰਿਵਾਰਾਂ ਦੀ ਵਧੀਆ ਤਰੀਕੇ ਨਾਲ ਪਰਵਰਿਸ਼ ਕਰ ਸਕਣਗੀਆਂ। ਸੈਂਟਰ ਦੀ ਇੰਚਾਰਜ ਕਿਰਨ ਮੋਦਗਿੱਲ ਨੇ ਦੱਸਿਆ ਕਿ ਕੋਈ ਵੀ ਮਹਿਲਾ ਘਰ ਬੈਠੇ ਫੈਸ਼ਨ, ਫੂਡ ਅਤੇ ਬਿਊਟੀ ਦੇ ਖੇਤਰ ਵਿੱਚ ਆਪਣੇ ਹੁਨਰ ਨੂੰ ਨਾ ਸਿਰਫ ਵਿਕਸਿਤ ਕਰ ਰਹੀਆਂ ਹਨ, ਸਗੋਂ ਇੱਕ ਵਧੀਆ ਆਮਦਨ ਦਾ ਸਰੋਤ ਵੀ ਪ੍ਰਾਪਤ ਕਰ ਰਹੀਆਂ ਹਨ। ਉਹਨਾਂ ਦੱਸਿਆ ਕਿ ਹੁਨਰ ਆਨਲਾਈਨ ਕੋਰਸ ਵਿੱਚ ਫੈਸ਼ਨ, ਫੂਡ ਅਤੇ ਬਿਊਟੀ ਨਾਲ ਸੰਬੰਧਿਤ ਲਗਭਗ 55 ਤੋਂ ਵੱਧ ਸਰਕਾਰੀ ਸਰਟੀਫਿਕੇਟ ਕੋਰਸ ਉਪਲਬਧ ਹਨ, ਜਿਨ੍ਹਾਂ ਨੂੰ ਮਹਿਲਾਵਾਂ ਹੁਨਰ ਆਨਲਾਈਨ ਕੋਰਸ ਐਪਲੀਕੇਸ਼ਨ ਦੇ ਮਾਧਿਅਮ ਨਾਲ ਉਪਯੋਗ ਕਰ ਸਕਦੀਆਂ ਹਨ।
ਮੈਂ ਪਹਿਲਾਂ ਦੋ ਤਿੰਨ ਸਿਲਾਈ ਸੈਂਟਰ ਚਲਾ ਰਿਹਾ ਸੀਗਾ, ਉਹਨਾਂ 'ਚ ਸਮੱਸਿਆ ਮੈਨੂੰ ਆਈਆਂ ਬੱਚਿਆਂ ਨੂੰ ਸਿਖਾਉਣ ਵਾਸਤੇ, ਤਾਂ ਉਹ ਸਿਲਾਈ ਸੈਂਟਰ ਬੰਦ ਹੋ ਚੁੱਕੇ ਨੇ। ਪਰ ਇਹਦੇ ਵਿੱਚ ਹੁਣ ਸਾਰਿਆਂ ਨਾਲੋਂ ਵਧੀਆ ਮੈਨੂੰ ਗੱਲ ਇਹ ਲੱਗੀ ਹੈ ਵੀ ਜਿਹੜਾ ਘਰ ਰਹਿ ਕੇ ਹੀ ਆਪਣਾ ਬੱਚਾ ਸਿੱਖ ਸਕਦਾ। ਠੀਕ ਆ ਜੀ, ਤੇ ਕੋਸ਼ਿਸ਼ ਕਰਨ ਦੇ ਵਿੱਚ ਕੋਈ ਉਹ ਨਹੀਂ ਹੈਗਾ। ਹਾਂਜੀ, ਕੋਸ਼ਿਸ਼ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈਗਾ, ਕਰਕੇ ਦੇਖਣਾ ਚਾਹੀਦਾ। ਪੜ੍ਹੇ ਲਿਖੇ ਦਾ ਤਾਂ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ, ਕੋਈ ਅਨਪੜ੍ਹ ਵੀ ਬੱਚਾ ਬਹੁਤ ਵਧੀਆ ਤਰੱਕੀਆਂ ਕਰ ਰਹੇ ਨੇ ਜੀ।
हम सब किरण जी के स्टोर, किरण जी के बुटीक पर आए हैं। किरण जी ने हुनर ऑनलाइन कोर्सेज़ के साथ कोर्सेज सीखे, उन्होंने घर से अपनी भाषा में अपने हुनर को तराशा और आज खुद का बुटीक खोला। यही नहीं, आज हमने हुनर ऑनलाइन कोर्सेज़ का स्टूडेंट सेंटर का भी उद्घाटन किया इनके बुटीक में। तो आसपास की सारी महिलाएं, जिनको भी अगर आपको लगता है आप में कुछ हुनर है, तो आप प्लीज़ यहाँ आइए, आप किरण जी से बात कीजिए, किरण जी की स्टोरी को सुनिए, किरण जी से प्रेरणा लीजिए और ख़ुद अपने आप अपने अपने घर से अपने पैरों पे अपनी नई पहचान बनाइए। बहुत आसान है और हम आपके हर स्टेप पे मदद के लिए यहीं पे रहेंगे। तो हुनर ऑनलाइन कोर्सेज़ में आप 55 से भी ज़्यादा कोर्सेज़ है। फैशन के कोर्सेज़ है जहाँ पे आप सिलाई, बुनाई ये सब सीख सकते हैं। ब्यूटी के कोर्सेज़ है जहाँ पे आप मेकअप सीख सकते हैं और फूड के कोर्सेज़ है जहाँ पे आप cake making, culinary skills, baking सीख सकते हैं। पंजाब में अभी हुनर के ऑलमोस्ट 4 से 5 हज़ार स्टूडेंट्स हैं। आज हम हमारा दूसरा सेंटर खोल रहे हैं और आज तीसरा सेंटर भी खुलेगा, तो अभी तीन सेंटर्स हैं, चंडीगढ़ में, यहाँ पे और अम्बाला में।
ਤੁਸੀਂ ਕੋਈ ਵੀ ਐਨੀਵਨ, ਤੁਹਾਡੇ ਵਿੱਚ ਕੋਈ ਵੀ ਹੁਨਰ ਹੈਗਾ, ਉਹਨੂੰ ਉਭਾਰਨ ਦੀ ਕੋਸ਼ਿਸ਼ ਕਰਨਾ ਉਹੀ ਆਪਣਾ ਹੁਨਰ ਹੈ। ਅਗਰ ਤੁਹਾਡੇ ਵਿੱਚ ਕੋਈ ਵੀ ਹੁਨਰ ਹੈਗਾ ਏ, ਤਾਂ ਸਾਡੇ ਵਾਲੇ ਪਲੇਟਫਾਰਮ 'ਤੇ ਆ ਕੇ ਤੁਸੀਂ ਕੋਈ ਵੀ ਆਪਣੇ ਹੁਨਰ ਨੂੰ ਪਹਿਚਾਣ ਦੇ ਸਕਦੇ ਹੋ। ਚਾਹੇ ਤੁਸੀਂ ਘਰ ਬੈਠੇ ਹੋ, ਜਿਹੜੀਆਂ ਘਰੇਲੂ ਔਰਤਾਂ ਨੇ ਜਾਂ ਅੱਗੇ ਲੜਕੀਆਂ ਸਟੱਡੀ ਨਹੀਂ ਕਰ ਪਾਉਂਦੀਆਂ ਹੈਗੀਆਂ, ਉਹ ਮਤਲਬ ਕਿ ਘਰ ਬੈਠੀਆਂ ਨੇ ਫਰੀ ਟਾਈਮ ਦੇ ਵਿੱਚ, ਉਹ ਘਰ ਹੁਨਰ ਦਾ ਜਿਹੜਾ ਕੋਈ ਵੀ ਕੋਰਸਿਸ ਆ, ਉਹ ਲੈ ਕੇ ਆਰਾਮ ਨਾਲ 5 ਮਿੰਟ, 10 ਮਿੰਟ ਆਰਾਮ ਨਾਲ ਕੱਢ ਸਕਦੀਆਂ ਨੇਗੀਆਂ। ਉਹਦੇ ਵਿੱਚ ਤੁਹਾਨੂੰ ਕੋਈ ਵੀ ਬੰਦਿਸ਼ ਨਹੀਂ ਹੈਗੀ। ਤੁਹਾਡਾ ਜਦੋਂ ਵੀ ਤੁਸੀਂ ਕੋਰਸ ਲੈਂਦੇ ਹੋ, ਉਹ ਤੁਹਾਡੇ ਨਾਲ ਕੋਪਰੇਟ ਕਰਦੇ ਨੇਗੇ ਪੂਰਾ, ਕਿਉਂਕਿ ਜਿੰਨੀ ਵੀ ਟੀਮ ਹੈ ਉਹ ਤੁਹਾਡਾ ਇੰਨੀ ਸਹਿਯੋਗੀ ਹੈ ਨਾ, ਜਦੋਂ ਵੀ ਤੁਸੀਂ ਗੱਲ ਕਰੋਗੇ ਜਾਂ ਤੁਹਾਨੂੰ ਕੁਛ ਸਮਝ ਨਹੀਂ ਆ ਰਿਹਾ ਹੈਗਾ, ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਯੋਗ ਦਿੰਦੇ ਨੇ। ਔਰ ਤੁਹਾਡੀ ਲੈਂਗੁਏਜ 'ਚ ਆ, ਹਰ ਇੱਕ ਲੈਂਗੁਏਜ, ਪੰਜਾਬੀ, ਹਿੰਦੀ, ਇੰਗਲਿਸ਼, ਤਮਿਲ, ਤੁਹਾਨੂੰ ਹਰ ਇੱਕ ਲੈਂਗੁਏਜ ਦੇ ਵਿੱਚ ਕੋਰਸਿਸ ਮਿਲਣਗੇ ਅਤੇ ਤੁਸੀਂ ਆਰਾਮ ਨਾਲ ਘਰ ਬੈਠ ਕੇ ਕਦੋਂ ਵੀ ਪੂਰਾ ਕਰ ਸਕਦੇ ਹੋ ਉਹਨਾਂ ਨੂੰ। ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਕੋਲ ਤੁਹਾਡਾ ਤੁਸੀਂ ਖਾਣਾ ਬਣਾਉਂਦੇ ਹੋਏ, ਤੁਸੀਂ ਘਰ ਦਾ ਕੋਈ ਵੀ ਘਰੇਲੂ ਕੰਮ ਕਰਦੇ ਹੋਏ ਤੁਸੀਂ ਕੋਰਸਿਸ ਕਰ ਸਕਦੇ ਹੋ ਆਰਾਮ ਨਾਲ। ਕੁਆਲੀਫਿਕੇਸ਼ਨ, ਤੁਹਾਨੂੰ ਰੀਅਲ 'ਚ ਦੱਸਾਂ, ਕੁਆਲੀਫਿਕੇਸ਼ਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੁਹਾਡੇ 'ਚ ਹੁਨਰ ਹੈਗਾ ਆ, ਇਹੀ ਸਭ ਤੋਂ ਵੱਡੀ ਗੱਲ ਹੈ। ਇਹ ਹੁਨਰ ਕਨੈਕਟ ਸੈਂਟਰ ਹੈ, ਸਟੂਡੈਂਟ ਕਨੈਕਟ ਸੈਂਟਰ ਹੈ ਹੁਨਰ ਦਾ। ਤੁਸੀਂ ਕਦੇ ਵੀ ਆ ਕੇ ਮੇਰੀ ਸਟੋਰੀ ਜਾਣ ਸਕਦੇ ਹੋ, ਕਿਉਂਕਿ ਮੈਂ ਇਹਨਾਂ ਦੇ ਅਕੋਰਡਿੰਗਲੀ ਅੱਜ ਮੈਂ ਆਰਾਮ ਨਾਲ ਸਕਸੈਸਫੁੱਲ ਹਾਂ, ਠੀਕ ਹੈ। ਮੈਂ ਇਹਨਾਂ ਤੋਂ ਕੋਰਸਿਸ ਕੀਤੇ ਸੀਗੇ ਅਤੇ ਅੱਜ ਮੈਂ ਆਪਣਾ ਆਪਣਾ ਬੁਟੀਕ ਰਨ ਕਰ ਰਹੀ ਹਾਂ, ਵਧੀਆ ਕਮਾਈ ਕਰ ਰਹੀ ਹਾਂ, ਇਨਕਮ ਵਧੀਆ ਜਨਰੇਟ ਹੋ ਰਹੀ ਹੈ ਮੇਰੀ। ਹਾਂਜੀ।
ਇਲਾਕੇ ਦੇ ਅੱਜ ਬਹੁਤ ਵੱਡਾ ਮਾਣ ਮਿਲਿਆ ਕਿ ਇਹ ਹੁਨਰ ਪ੍ਰੋਗਰਾਮ ਜੋ ਇਸ ਕਿਰਨ ਕੌਰ ਨੇ ਚਲਾਇਆ, ਇਹਦੇ ਨਾਲ ਸਾਡੇ ਇੱਥੇ ਬੱਚਿਆਂ ਨੂੰ, ਸਾਡੇ ਬੀਬੀਆਂ ਨੂੰ, ਜਿਹੜੇ ਆਰਥਿਕ ਤੌਰ 'ਤੇ ਬੇਰੁਜ਼ਗਾਰ ਨੇ, ਉਹਨਾਂ ਦੇ ਲਈ ਵੀ ਅਤੇ ਆਮ ਵੀ ਬੱਚਿਆਂ ਦੇ ਲਈ ਬਹੁਤ ਵੱਡਾ ਮਾਣ ਦੀ ਚੀਜ਼ ਹੈ ਕਿ ਘਰ ਘਰ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਹੋ ਰਿਹਾ। ਆਮ ਬੱਚੇ ਨਾ ਕਿਤੇ ਜਾ ਸਕਦੇ ਨੇ ਅਤੇ ਉਹਨਾਂ ਦੇ ਲਈ ਬਹੁਤ ਔਖਾ ਵੀ ਕੰਮ ਹੈਗਾ। ਕਈ ਪਰਿਵਾਰ ਨਹੀਂ ਭੇਜਣਾ ਚਾਹੁੰਦੇ ਬਾਹਰ ਬੱਚਿਆਂ ਨੂੰ, ਪਰ ਇਹ ਘਰ ਦੇ ਵਿੱਚ ਰਹਿ ਕੇ ਬੱਚੇ ਘਰ ਦਾ ਕੰਮ ਵੀ ਕਰ ਸਕਣਗੇ ਅਤੇ ਇਹ ਕੰਮ ਵੀ ਸਿੱਖ ਸਕਣਗੇ। ਹਾਂਜੀ, ਇਹਦੇ ਲਈ ਬਹੁਤ ਵੱਡਾ ਯਾਨੀ ਕਿ ਪਰਮਾਤਮਾ ਦਾ ਸ਼ੁਕਰਾਨਾ ਹੈ ਕਿ ਬੱਚਿਆਂ ਨੂੰ ਲਈ ਕਿਸੇ ਨੇ ਸੋਚਿਆ ਇਸ ਚੀਜ਼ ਨੂੰ।